खोज में लगा रहे।
ਹਾਲੇਲੂਇਆ। ਕਿਹਦੇ ਵਾਂਗੂ ਲੱਭਣਾ ਹੈ? ਚਾਂਦੀ ਦੇ ਸਮਾਨ, ਗੁਪਤ ਗਿਆਨ ਦੀ ਤਰ੍ਹਾਂ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ। ਇਸ ਤਰ੍ਹਾਂ ਲੱਭਣਾ ਹੈ। ਕੀ ਕਰਨਾ ਹੈ? ਲੱਭਣਾ ਹੈ। ਪਰਮੇਸ਼ਰ ਦੇ ਵਚਨ 'ਚ ਲਿਖਿਆ, ਸਭ ਤੋਂ ਪਹਿਲਾਂ ਮੇਰੀ ਕੀ ਕਰ, ਰਾਜ ਦੀ ਖੋਜ ਕਰ। ਜਦੋਂ ਅਸੀਂ ਉਹਦੇ ਖੋਜੀ ਹੋ ਗਏ, ਉਹਨੂੰ ਲੱਭਣਾ ਸ਼ੁਰੂ ਕਰਤਾ, ਫਿਰ ਸਾਡੇ ਪਿੱਛੇ ਸਾਰੀਆਂ ਆਸ਼ੀਸ਼ਾਂ, ਸਾਰੀਆਂ ਬਰਕਤਾਂ ਆ ਜਾਂਦੀਆਂ। ਬੋਲੋ ਹਾਲੇਲੂਇਆ।
हालेलुया।
ਜਿਹਨੂੰ ਖੁਦਾ ਮਿਲ ਗਿਆ, ਉਹਨੂੰ ਸਭ ਕੁਝ ਹੀ, ਜਿਹੜਾ ਪਰਮੇਸ਼ਵਰ ਦੀ ਤਰਫ ਭੱਜਿਆ ਉਹਨੂੰ ਸਭ ਕੁਝ ਹੀ ਮਿਲ, ਤੇ ਜਿਹੜਾ ਸੰਸਾਰ ਦੀ ਤਰਫ ਭੱਜਿਆ ਉਹਨੂੰ ਕੁਝ ਵੀ ਮਿਲਦਾ। ਬੋਲੋ ਹਾਲੇਲੂਇਆ। ਉਹਨੂੰ ਕੁਝ ਵੀ ਮਿਲਿਆ। ਰਾਜਾ ਸਿਕੰਦਰ ਵੀ ਜਾਂਦੇ ਹੋਏ ਹੱਥ ਖੜੇ ਕਰ ਗਿਆ। ਬੋਲੋ ਹਾਲੇਲੂਇਆ, ਕਿ ਮੈਂ ਕੁਝ ਵੀ ਲੈ ਕੇ ਨਹੀਂ ਚੱਲਿਆ। ਇਸ ਲਈ ਅਸੀਂ ਵੀ ਇਸ ਦੁਨੀਆ ਚੋਂ ਕੁਝ ਵੀ ਨਹੀਂ ਲੈ ਕੇ ਜਾ ਸਕਦੇ, ਪਰ ਕੀ ਲੈ ਕੇ ਜਾ ਸਕਦੇ ਆ? ਪਰਮੇਸ਼ਵਰ ਦਾ ਵਚਨ, ਲਾਭ। ਹਾਲੇਲੂਇਆ। ਜੋ ਸਾਨੂੰ ਧਰਤੀ ਤੇ ਸੁੱਖ ਦੇਗਾ। ਧਰਤੀ ਤੇ ਕੀ ਦੇਗਾ? ਸਾਨੂੰ ਸੁੱਖ ਦੇਗਾ। ਜੇ ਅਸੀਂ ਪ੍ਰਭੂ 'ਚ ਚੱਲਦੇ ਹਾਂ ਤੇ ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ ਕਿ ਜੇਕਰ ਤੂੰ ਸੁੱਖ ਦੇ ਦਿਨਾਂ ਨੂੰ ਦੇਖਣਾ ਚਾਹੁੰਦਾ ਹੈ ਤੇ ਆਪਣੇ ਆਪ ਨੂੰ ਬੁਰਾਈ ਕਰਨ ਤੋਂ ਰੋਕ ਛੱਡ। ਹਾਲੇਲੂਇਆ।
हालेलुया।
ਜੇ ਸੁੱਖ ਦੇ ਦਿਨ ਅਸੀਂ ਦੇਖਣਾ ਚਾਹੁੰਦੇ ਹਾਂ ਤੇ ਆਪਣੇ ਆਪ ਨੂੰ ਬੁਰਾਈ ਤੋਂ ਰੋਕ ਰੱਖਣਾ ਹੈ। ਬੋਲੋ ਹਾਲੇਲੂਇਆ। ਜਿੱਦਾਂ ਕਹਿੰਦਾ ਤੂੰ ਚਾਂਦੀ ਵਾਂਗੂ ਲੱਭ, ਤੂੰ ਧਨ ਵਾਂਗੂ ਉਹਦੀ ਖੋਜ ਕਰ।
ਹਾਲੇਲੂਇਆ।
ਬੋਲੋ ਹਾਲੇਲੂਇਆ। ਕੀ ਕਰਨੀ ਹੈ?
ਹਾਲੇਲੂਇਆ।
ਉਹਦੀ ਖੋਜ ਕਰਨੀ ਹੈ।
ਖੋਜ ਕਰਨੀ ਹੈ।
ਕਿਹਦੀ ਕਰਨੀ ਹੈ? ਪਰਮੇਸ਼ਵਰ ਦੇ ਵਚਨ ਦੀ ਕੀ ਕਰਨੀ ਹੈ? ਖੋਜ ਕਰਨੀ ਹੈ। ਬੋਲੋ ਹਾਲੇਲੂਇਆ। ਔਰ ਖੋਜ ਬਹੁਤ ਹੀ ਜ਼ਰੂਰੀ ਹੈ।
ਹਾਲੇਲੂਇਆ। ਜ਼ਰੂਰੀ ਹੈ।
ਬੋਲੋ ਹਾਲੇਲੂਇਆ। ਆਈਏ ਚੌ ਉਹਦੀ ਚੌਥੀ ਆਇਤ ਤੋਂ ਪੜਾਂਗੇ, ਇਹ ਚੌਥੀ ਆਇਤ ਤੋਂ ਪੜਾਂਗੇ।
ਹਾਲੇਲੂਇਆ।
ਪੜ੍ਹ ਦੇਣਾ ਇੱਥੋਂ, ਚੌਥੀ ਆਇਤ ਪੜ੍ਹ ਦੇਣਾ।
और उसको चांदी के समान ढूंढे और गुप्त धन के समान उसकी खोज में लगे रहे,
हाँ हाँ ਹਾਂ, ਅੱਗੇ।
तो तू यहोवा के भय को समझेगा और परमेश्वर का ज्ञान तुझे तृप्त होगा, प्राप्त होगा।
हाँ ਹਾਲੇਲੂਇਆ, ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਕੀ। ਕੀ ਕਹਿੰਦਾ? ਜੇ ਤੂੰ ਉਹਦੇ ਖੋਜ 'ਚ ਲੱਗਾ ਰਹੇ, ਜੇ ਤੂੰ ਉਹਦੇ ਗਿਆਨ ਦੀ ਪ੍ਰਾਪਤੀ ਕਰੇ, ਜੇ ਤੂੰ ਉਹਦੇ ਵਿੱਚ ਬੰਨਿਆ ਰਹੇ, ਫਿਰ ਤੂੰ ਯਹੋਵਾ ਦੇ ਭੈ ਨੂੰ ਕੀ ਕਰੇਗਾ? ਸਮਝੇਗਾ। ਬੋਲੋ ਹਾਲੇਲੂਇਆ। ਤਾਂ ਕਿ ਖੁਦਾਵੰਦ ਤੈਨੂੰ ਉਹਨਾਂ ਵਚਨਾਂ ਦੇ ਦੁਆਰਾ ਕੀ ਕਰੇਗਾ? ਖੁਸ਼ ਕਰ ਦੇਗਾ, ਤ੍ਰਿਪਤ ਕਰ ਦੇਗਾ। ਬੋਲੋ ਹਾਲੇਲੂਇਆ। ਜਿੱਦਾਂ ਆਪਾਂ ਇੱਕ ਭੋਜਨ ਨੂੰ ਭੁੱਖ ਲੱਗੀ ਹੋਵੇ ਤੇ ਭੋਜਨ ਨੂੰ ਜਦੋਂ ਆਪਾਂ ਖਾ ਲੈਂਦੇ ਆ, ਉਸ ਤੋਂ ਬਾਅਦ ਇੱਕ ਠੰਡੀ ਸਾਂਸ ਲੈਂਦੇ ਆ। ਬੋਲੋ ਹਾਲੇਲੂਇਆ। ਔਰ ਇਹ ਕਹਿੰਦੇ ਆ ਕਿ ਅਸੀਂ ਤ੍ਰਿਪਤ ਹੋ ਗਏ, ਅਸੀਂ ਰੱਜ ਗਏ। ਬੋਲੋ ਹਾਲੇਲੂਇਆ। ਤੇ ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਹੈ, ਕਹਿੰਦਾ ਜਦ ਤੂੰ ਖੋਜ 'ਚ ਲੱਗਾ ਰਹੇਗਾ ਤੇ ਯਹੋਵਾ ਤੈਨੂੰ ਤ੍ਰਿਪਤ ਕਰੇਗਾ, ਖੁਸ਼ ਕਰੇਗਾ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਤੈਨੂੰ ਆਸ਼ੀਸ਼ਾਂ ਦੇਗਾ, ਪਰਮੇਸ਼ਵਰ ਤੈਨੂੰ ਬਰਕਤਾਂ ਦੇਗਾ, ਪਰਮੇਸ਼ਵਰ ਤੇਰੇ ਹਰ ਇੱਕ ਕੰਮ ਨੂੰ ਕਰੇਗਾ। ਪਰ ਕੀ ਕਰਨਾ ਹੈ? ਪਰਮੇਸ਼ਵਰ ਦੀ ਕੀ ਕਰਨੀ? ਪਹਿਲਾਂ ਖੋਜ ਕਰਨੀ ਹੈ।
ਖੋਜ ਕਰ।
ਬੋਲ ਹਾਲੇਲੂਇਆ।
ਹਾਲੇਲੂਇਆ।
ਜਦੋਂ ਖੋਜ ਕਰਾਂਗੇ ਤਭੀ ਸਭ ਕੁਝ ਮਿਲ ਜਾਵੇਗਾ। ਬੋਲ ਹਾਲੇਲੂਇਆ। ਸਭ ਕੁਝ ਮਿਲ ਹੀ ਜਾਵੇਗਾ। ਬੋਲੋ ਪ੍ਰਭੂ ਯਿਸੂ ਮਸੀਹ ਕੀ। ਤਾਂ ਇਸ ਲਈ ਬਹੁਤ ਜ਼ਰੂਰੀ ਹੈ ਪਰਮੇਸ਼ਵਰ ਦਾ ਕੀ ਰੱਖਣਾ? ਭੈ ਰੱਖਣਾ। ਬੋਲੋ ਹਾਲੇਲੂਇਆ। ਬਹੁਤ ਜ਼ਰੂਰੀ ਕੀ ਹੈ? ਪਰਮੇਸ਼ਵਰ ਦਾ ਭੈ ਰੱਖਣਾ, ਡਰ ਹੋਣਾ ਬਹੁਤ ਹੀ ਜ਼ਰੂਰੀ ਹੈ। ਚੌਵੀ ਆਇਤ ਨੂੰ ਪੜਾਂਗੇ ਆਪਾਂ।